ਪੰਜਾਬ ਦੇ ਵਿੱਚ ਵਗ ਰਹੇ ਨਸ਼ਿਆ ਦੇ ਛੇਵੇਂ ਦਰਿਆ ਨੂੰ ਰੋਕਣ ਦੇ ਲਈ ਜਿੱਥੇ ਪੁਲਿਸ ਦੇ ਵੱਲੋਂ ਲਗਾਤਾਰ ਸਮਾਜ ਵਿਰੋਧੀ ਅਨਸਰਾਂ ਖਿਲਾਫ ਸ਼ਿਕੰਜਾ ਕਸਿਆ ਜਾ ਰਿਹਾ ਹੈ ਉੱਥੇ ਹੀ ਪੰਜਾਬ ਪੁਲਿਸ ਦੇ ਵੱਲੋਂ ਅਚਨਚੇਤ ਸਰਚ ਅਭਿਆਨ ਵੀ ਚਲਾਏ ਜਾ ਰਹੇ ਨੇ ਤੋਤੀ ਆਪਰੇਸ਼ਨ ਕਾਸੋ ਤਹਿਤ ਬਠਿੰਡਾ ਦੇ ਨਸ਼ਿਆਂ ਦੇ ਮਾਮਲੇ ਦੇ ਵਿੱਚ ਬਦਰਾਮ ਬਸਤੀ ਪੀੜ ਤਲਾਬ ਵਿਖੇ ਅੱਜ ਪੁਲਿਸ ਦੇ ਵੱਲੋਂ ਵੱਡੇ ਪੱਧਰ ਉੱਤੇ ਸਰਚ ਅਭਿਆਨ ਚਲਾਇਆ ਗਿਆ ਇਹ ਸਰਚ ਅਭਿਆਨ ਐਸਪੀਸੀਟੀ ਨਰਿੰਦਰ ਸਿੰਘ ਦੀ ਅਗਵਾਈ ਦੇ ਵਿੱਚ ਚਲਾਇਆ ਗਿਆ ਦੱਸਦੇ ਇਸ ਮੌਕੇ ਤੇ ਪੁਲਿਸ ਦੇ ਵੱਲੋਂ ਕਿਸੇ ਸਮੇਂ ਨਸ਼ਿਆਂ ਦੇ کاروبار ਦੇ ਨਾਲ ਜੁੜ ਰਹੇ ਲੋਕਾਂ ਦੇ ਘਰਾਂ ਦੀ ਸਰਚ ਕੀਤੀ ਗਈ ਹੈ ਅਤੇ ਕੁਝ ਲੋਕਾਂ ਨੂੰ ਹਿਰਾਸਤ ਦੇ ਵਿੱਚ ਵੀ ਲਿਆ ਗਿਆ। ਸਮਾਣੀਓ GSPS ਸਾਹਿਬ ਬਠਿੰਡਾ ਵੱਲੋਂ ਪੰਜਾਬ ਸਰਕਾਰ ਦੀ ਐਂਟੀ ਡਰੱਗ ਕੈਂਪੇਨ ਦੇ ਤਹਿਤ ਪਲਾਨਿੰਗ ਕੀਤੀ ਗਈ ਜਿਹਦੇ ਵਿੱਚ ਅਸੀਂ ਜਿਹੜੇ ਹੌਟਸਪੌਟ ਨੇ ਬਠਿੰਡਾ ਡਿਸਟ੍ਰਿਕਟ ਦੇ ਜਿਹਦੇ ਵਿੱਚ ਡਰੱਗ ਦੀ ਸਮੱਸਿਆ ਜ਼ਿਆਦਾ ਹੈ। ਜਾਦੀ ਤੇ ਅਫੇਅਰ ਜ਼ਿਆਦਾ ਰਿਸਟ ਹੁੰਦੀ ਹੈ ਜਾਂ ਰਿਕਵਰੀ ਜ਼ਿਆਦਾ ਹੁੰਦੀ ਹੈ ਕੋਈ ਏਰੀਆ ਡੈਫਾਈ ਕੀਤੇ ਨੇ ਜਿੱਤਾ ਬਸਤੀ ਵੀਰ ਤਲਾਫ ਹੈ ਤੋਬਿਆਣਾ ਬਸਤੀ ਹੈ ਬਸਤੀ ਕੇਤਾ ਸਿੰਘ ਹੈ ਸੋ ਇਹਦੀ ਆਇਡੈਂਟੀਫਿਕੇਸ਼ਨ ਤੋਂ ਬਾਅਦ ਸੈਕੰਡ ਦੇ ਵਿੱਚ ਅਸੀਂ ਇਹਨਾਂ ਦੀ ਸਰਚ ਭੰਡੜੀ ਹੈਗੀ ਹੈ ਸਾਡੇ ਵੱਲੋਂ ਚਲਾਈ ਜਾ ਰਹੀ ਹੈ ਅਲੱਗ-ਅਲੱਗ ਕੈਸੋਫਿਕੇਸ਼ਨ ਜਿੱਦਾਂ ਪਹਿਲਾਂ ਅਸੀਂ ਕੈਸੋਫਿਕੇਸ਼ਨ ਬਸਤੀ ਕੇਤਾ ਸਿੰਘ ਤੇ ਤੋਬਿਆਣਾ ਬਸਤੀ ਚਲਾਇਆ ਸੀ ਉਸੇ ਲੜੀ ਦੇ ਤਹਿਤ ਅੱਜ ਅਸੀਂ ਬਸਤੀ ਵੀਰ ਤਲਾਫ ਦੇ ਵਿੱਚ ਸਾਡੀ ਸੀਆਈਏ ਦੀ ਟੀਮ सिटी पुलिस ਤੇ सदर पुलिस ਢੰਡਾ ਦੀ ਟੀਮ ਵੱਲੋਂ ਸਰਚ ਬਿਆਨ ਚਲਾਇਆ ਜਾ ਰਿਹਾ ਹੈ ਜਿਸ ਦਾ 메ਨ ਫੋਕਸ ਹੈ ਕਿ ਐਨਡੀपीएस ਦੀ ਰਿਕਵਰੀ ਜਾਂ ਜਿਹੜੇ ਬੰਦੇ ਇਹਦੇ ਵਿੱਚ ਇਨਵੋਲ ਹੋਣੇ ਜਿਨ੍ਹਾਂ ਤੇ ਪਹਿਲਾ ਮੁਕਦਮਾ ਦਰਜ ਨਹੀਂ ਉਹਨਾਂ ਦੇ ਖਿਲਾਫ ਪ੍ਰੀਵੈਂਟਿਵ ਐਕਸ਼ਨ ਲੈਣਾ ਸੋ ਇਸੇ ਦੇ ਤਹਿਤ ਅੱਜ ਅਸੀਂ ਤੇ ਸਾਰੀ ਟੀਮ ਵੱਲੋਂ ਅਲੱਗ-ਅਲੱਗ ਟੀਮ ਚ ਦੀ ਸਰਚ ਕਰ ਰਹੀ ਹੈ। ਸੋ ਇਸ ਸਰਚ ਦੌਰਾਨ ਜੋ ਵੀ ਸਾਡੀ ਰਿਕਵਰੀਜ਼ ਹੁੰਦੀ ਹੈ ਜਾਂ ਜੋ ਸਾਡਾ ਕਾਰਗੁਜ਼ਾਰੀ ਹੁੰਦੀ ਹੈ ਉਹ ਵੀ ਸ਼ੇਅਰ ਹੋਏਗਾ। ਕਿ ਕਿੰਨੇ ਰੈਸਟ ਕੀਤਾ ਕਿ ਕਿੰਨੇ ਵਹੀਕਲ ਲੈ ਕੇ ਗਏ ਤੇ ਇੱਕ ਕਰਦੇ ਵਿੱਚੋਂ दारू ਵੀ ਫੜੀ ਗਈ ਕਰਦੀ ਗੱਡੀ ਹਾਂ ਦੇਖੋ ਇਸ ਇਸ ਦੌਰਾਨ ਜਿਹੜੀ ਕਈ ਬੰਦੇ ਅਸੀਂ ਰੌਂਡ ਅਪ ਕੀਤੇ ਨੇ ਕਈ ਵਹੀਕਲ ਅਸੀਂ ਕਨਫਿਸਕੇਸ਼ਨ ਕੀਤੇ ਨੇ ਤੇ ਜਿਹੜੀ ਰਿਕਵਰੀ ਹੈਗੀ ਹੈ ਉਹ ਵੀ ਅਸੀਂ ਸਾਰੇ ਕੰਪਾਈਲ ਕਰਕੇ ਤੁਹਾਨੂੰ ਸ਼ੇਅਰ ਕਰਦਾਂਗੇ ਕਿਉਂਕਿ ਸਾਡੀ